ਆਪਾਂ ਖੱਟੀ ਲੱਸੀ ਦਾ ਘੋਲ ਹੁੰਦਾ, ਜਿਹੜੀ ਲੱਸੀ ਬਚ ਜਾਂਦੀ ਆਪਣੇ ਕੋਲ, ਉਹਨੂੰ ਆਪਾਂ ਡਰਮ 'ਚ ਪਾਈ ਜਾਂਦੇ ਆ। ਇਹ ਆਪਣੇ ਕੋਲੇ ਹੁਣ ਹੈਗੀ 6 ਮਹੀਨਿਆਂ ਦੀ ਪੁਰਾਣੀ ਲੱਸੀ ਹੈ ਇਹ, ਤੇ ਯਾਨੀ ਕਿ ਦਵਾਈ ਨਾਲੋਂ ਵੀ ਭੈੜੀ ਹੈ ਇਹ। ਇਹ 16 ਲੀਟਰ ਦੇ ਵਿੱਚ 1 ਲੀਟਰ ਹੀ ਪਾਉਣੀ ਇਹ ਆਪਾਂ, ਤੇ ਸਾਰਾ ਤੇਲਾ ਮਾਰ ਦੂਗੀ। ਇਹਦੇ ਜਿਹੜੇ ਪੱਤੇ ਆਪਣੇ ਇਕੱਠੇ ਹੁੰਦੇ ਜਿਵੇਂ ਮਿਰਚਾਂ ਦੇ, ਉਹਦੇ 'ਤੇ ਆਪਣਾ ਦੁੱਧ ਛਿੜਕ ਸਕਦੇ ਆ ਆਪਣਾ, ਉਹਦੇ 'ਚ ਪਾ ਕੇ ਡਰਮੀ ਦੇ ਵਿੱਚ ਅੱਧਾ ਕਿਲੋ ਦੁੱਧ, ਤੇ ਜਿਹੜਾ ਆਪਾਂ ਲੱਸੀ ਆ 1 ਲੀਟਰ ਲੱਸੀ ਵਰਤਣੀ ਹੈ ਇਹ ਆਪਾਂ ਡਰਮੀ ਦੀ, ਤੇ ਉਹਦੇ ਨਾਲ ਮਿਰਚਾਂ ਆਪਣੀਆਂ ਸਹੀ ਹੋ ਜਾਂਦੀਆਂ, ਨੂੰ ਫੰਗਸ ਨਹੀਂ ਆਉਂਦੀ। ਜੋ ਠੂਠੀ ਰੋਗ ਹੁੰਦਾ ਹੈਗਾ, ਠੂਠੀ ਰੋਗ ਨੂੰ ਇਹ ਖਤਮ ਕਰ ਦਿੰਦੀ ਹੈ। ਤੇ ਜ਼ਮੀਨ 'ਚ ਪੈ ਜੇ ਤਾਂ ਉਦੋਂ ਵੀ ਚੰਗੀ ਹੈ, ਜ਼ਮੀਨ ਨੂੰ ਪੋਲਾ ਕਰਦੀ ਹੈ। ਘੋਲ ਤਿਆਰ ਹੋ ਜਾਂਦਾ ਮੰਨ ਲਓ ਇਹਦਾ ਆਪਾਂ ਲੱਸੀ ਦਾ ਤੇ ਕਲੀ ਦੇ ਪਾਣੀ ਦਾ ਆਪਾਂ ਪਾ ਸਕਦੇ ਪਾਣੀ ਦੇ ਵਿੱਚ।
ਬਾਈ, ਜਦੋਂ ਲੱਸੀ ਮੁਸ਼ਕ ਜਾਂਦੀ ਆ, ਆਪਣੇ ਤਾਂ ਲੋਕ ਕਹਿੰਦੇ ਖਰਾਬ ਹੋ ਗਈ, ਡੋਲ੍ਹ ਦਿਓ, ਤੇ ਜਦੋਂ ਤੁਸੀਂ ਢੱਕਣ ਖੋਲ੍ਹਿਆ ਤਾਂ ਦੂਰ ਦੂਰ ਤਾਈਂ ਸਮੈਲ ਆਉਂਦੀ ਹੈ, ਹਨਾ?
ਹਾਂ ਬਈ, ਇਹ ਤਾਂ ਜਦੋਂ ਆਪਣੇ ਆਪਦੇ ਘਰ ਦੀ ਆਪਣਾ ਹੋਰ ਗੱਲ ਇਹ ਵੀ ਆਪਾਂ ਪੱਠੇ ਨਹੀਂ ਪਸ਼ੂਆਂ ਵਾਸਤੇ ਬੀਜਦੇ, ਆਪਾਂ ਆਹੀ ਜਿਹੜੇ ਵਾਹਣ ਦੇ ਪੱਠੇ ਆ ਪਸ਼ੂਆਂ ਨੂੰ ਵਰਤਦੇ ਆ, ਤੇ ਦੁੱਧ ਵੀ ਆਪਣਾ ਆਰਗੈਨਿਕ ਤੇ ਲੱਸੀ ਵੀ ਆਰਗੈਨਿਕ ਹੀ ਸਮਝ ਲਓ ਇੱਕ ਇਹ।
ਠੀਕ।
ਤੇ ਇਹਦੀ ਸਮੈਲ ਇਹ ਆਪਣੇ ਨਾ ਜਿਹੜੀ ਆਪਣੇ ਜੀ ਬਾਜ਼ਾਰ 'ਚ ਤਾਂ ਆਪਾਂ ਸਮੈਲ ਵਾਸਤੇ ਸੈਂਟ ਵਰਤੀ ਜਾਂਦੇ ਆ ਲਾ ਕੇ ਪਿੰਡੇ ਤੇ। ਪਹਿਲਾਂ ਲੋਕ ਬਜ਼ੁਰਗਾਂ ਦੀ ਸਿਹਤ ਪਿੰਡੇ ਇਸ ਕਰੇ ਕੂਲੇ ਹੁੰਦੇ ਸੀ, ਉਹ ਲੱਸੀ ਨਾਲ ਨਹਾਉਂਦੇ ਸੀਗੇ, ਘਿਓ ਲੱਗਦਾ ਸੀ ਪਿੰਡੇ ਤੇ। ਹੁਣ ਕੀ ਆ, ਸ਼ੈਂਪੂ ਆ, ਸ਼ੈਂਪੂ ਦੇ ਵਿੱਚ ਕਾਸਟਿਕ ਸੋਡਾ ਪੈਂਦਾ ਹੈਗਾ। ਕਾਸਟਿਕ ਸੋਡਾ ਲੋਹੇ ਦੀ ਜੰਗਾਲ ਪੱਟ ਦਿੰਦਾ ਤੇ ਉਹ ਆਪਣੀ ਚਮੜੀ ਦਾ ਕਿਉਂ ਨਾ ਖਰਾਬ ਕਰੂਗਾ, ਚਮੜੀ ਨੂੰ ਨਰਮ ਕਰੂਗਾ ਉਹ। ਫਿਰ ਤਾਂ ਕਰਕੇ ਆਪਣੇ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਆ। ਪੁਰਾਣੇ ਬਜ਼ੁਰਗਾਂ ਦੇ ਤਾਂ ਹੀ ਜਿਹੜੇ ਵਾਲ ਹੁੰਦੇ ਸੀਗੇ, ਕਿਉਂਕਿ ਲੱਸੀ ਨਾਲ ਨਹਾਉਂਦੇ ਸੀਗੇ, ਦਹੀਂ ਨਾਲ ਨਹਾਉਂਦੇ ਸੀਗੇ। ਇਹ 'ਚ ਘਿਓ ਵੀ ਆਉਂਦਾ ਗਿਆ ਵਿੱਚ ਲੱਸੀ ਦੇ। ਘਿਓ ਵੇਖ ਲਓ ਵੀ ਹੁਣ ਕੀ ਕਰੂਗਾ, ਤਾਕਤ ਦੇਊਗਾ, ਵਾਲਾਂ ਨੂੰ ਤਾਕਤ ਦੇਊਗਾ, ਬੋਡੀ ਨੂੰ ਤਾਕਤ ਦੇਊਗਾ, ਸਕਿਨ ਨੂੰ ਤਾਕਤ ਦੇਊਗਾ। ਤੇ ਲੋਕ ਇਹ ਚੀਜ਼ਾਂ ਨਾਲ ਟੁੱਟ ਗਏ ਜੀ ਹੁਣ। ਟੁੱਟਿਆ ਕਰਕੇ ਆਪਣੇ ਚਮੜੀ ਰੋਗ ਹੋ ਗਏ, ਸਕਿਨ ਰੋਗ ਹੋ ਗਏ ਆ ਲੋਕਾਂ ਨੂੰ ਇੰਨੇ ਇੰਨੇ।